ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਜਾਈਏ, ਯੂਕਰੇਨ ਤੋਂ ਆ ਰਹੀ ਹੈ। ਯੂਕਰੇਨ ਦੇ ਵਿੱਚ ਪ੍ਰੋਟੈਸਟ ਜਿਹੜੇ ਉਹ ਇਸ ਟਾਈਮ ਡੈਮੋਨਸਟ੍ਰੇਸ਼ਨਸ ਆ ਉਹ ਹੋਣੇ ਸ਼ੁਰੂ ਹੋ ਚੁੱਕੇ ਨੇ। ਇੱਕ ਪਾਸੇ ਜਿਹੜਾ ਯੂਕਰੇਨ ਆ ਉਹ ਰੂਸ ਦੇ ਨਾਲ ਜਿਹੜਾ ਉਹ ਜੂਝ ਰਿਹਾ ਹੈ ਤੇ ਅੰਦਰ ਖਾਤੇ ਜਿਹੜੀ ਕਰਪਸ਼ਨ ਆ ਉਹ ਵੀ ਉਸ ਤੋਂ ਵੀ ਉਹ ਬਚਿਆ ਨਹੀਂ ਹੈਗਾ। ਯਾਦ ਹੋਣਾ ਕਈ ਮਹੀਨੇ ਪਹਿਲਾਂ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਦੇ ਦੁਆਰਾ ਆਪਣੇ ਹੀ ਫੌਜ ਦੇ ਕਈ ਉੱਚ ਅਧਿਕਾਰੀਆਂ ਨੂੰ ਉਹਨਾਂ ਨੇ ਲਾਂਭੇ ਜਿਹੜਾ ਉਹ ਕੀਤਾ ਸੀ। ਜਿਹੜੇ ਮਿਨਿਸਟਰਾਂ ਦੇ ਵਿੱਚੋਂ ਵੀ ਕਈਆਂ ਨੂੰ ਜਿਹੜਾ ਆ ਉਹ ਲਾਹ ਦਿੱਤਾ ਸੀ, ਕਿਉਂਕਿ ਉਹਨਾਂ ਉੱਤੇ ਇਹੀ ਦੋਸ਼ ਸੀਗੇ ਵੀ ਕਰਪਸ਼ਨ ਜਿਹੜੀ ਆ ਉਹਨਾਂ ਦੁਆਰਾ ਕੀਤੀ ਵੱਡੇ ਪੱਧਰ ਦੇ ਉੱਤੇ ਜਾ ਰਹੀ ਸੀਗੀ। ਬਿਲੀਅਨਸ ਆਫ ਡਾਲਰ ਦੁਨੀਆ ਦੇ ਵੱਖ-ਵੱਖ ਹਿੱਸਿਆਂ ਤੋਂ ਯੂਕਰੇਨ ਦੇ ਵਿੱਚ ਪਹੁੰਚ ਰਿਹਾ ਆ ਰਸ਼ੀਆ ਦੇ ਨਾਲ ਫਾਈਟ ਕਰਨ ਦੇ ਲਈ। ਯੂਕਰੇਨ ਦੇ ਵਿੱਚ ਕਰਪਸ਼ਨ ਦੇ ਮਾਮਲੇ ਕੋਈ ਪਹਿਲੀ ਵਾਰੀ ਨਹੀਂ, ਇਸ ਤੋਂ ਪਹਿਲਾਂ ਵੀ ਇਸ ਤੋਂ ਪਹਿਲਾਂ ਪ੍ਰਸ਼ਾਸਨਾਂ ਦੇ ਉੱਤੇ ਵੀ ਅਜਿਹੇ ਹੀ ਦੋਸ਼ ਲੱਗਦੇ ਰਹੇ ਆ। ਸੋ ਕਰਪਸ਼ਨ ਦੇ ਉਲਟ ਹੁਣ ਲੋਕ ਇੱਕ ਵਾਰੀ ਫੇਰ ਪ੍ਰੋਟੈਸਟ ਡੈਮੋਨਸਟ੍ਰੇਸ਼ਨਸ ਕਰਨਾ ਜਿਹੜਾ ਉਹ ਸ਼ੁਰੂ ਕਰ ਚੁੱਕੇ ਆ। ਜ਼ੈਲੈਂਸਕੀ ਦੇ ਸੱਤਾ ਦੇ ਵਿੱਚ ਆਉਣ ਦੇ ਵਿੱਚ ਕਰਪਸ਼ਨ ਦੇ ਉਲਟ ਹੋ ਰਹੇ ਪ੍ਰੋਟੈਸਟਾਂ ਦੇ ਇੱਕ ਬਹੁਤ ਵੱਡਾ ਜਿਹੜਾ ਉਹ ਯੋਗਦਾਨ ਕਹਿ ਸਕਦੇ ਆ, ਉਹ ਹਿੱਸਾ ਜਿਹੜਾ ਉਹ ਸੀਗਾ। ਸੋ ਯੂਕਰੇਨ ਦੇ ਲਈ ਕਰਪਸ਼ਨ ਨੂੰ ਫਾਈਟ ਕਰਨਾ ਰਸ਼ੀਆ ਤੋਂ ਬਾਅਦ 'ਚ ਇੱਕ ਬਹੁਤ ਵੱਡੀ ਜਿਹੜੀ ਕਹਿ ਸਕਦੇ ਹਾਂ ਵੀ ਪ੍ਰਾਇਓਰਿਟੀ ਦੇ ਤੌਰ ਦੇ ਉੱਤੇ ਦੇਖਿਆ ਜਾ ਰਿਹਾ ਆ। ਵਾਚਡੌਗ ਏਜੰਸੀਜ਼ ਨੇ ਕਈ ਜਿਹੜੇ ਖਤਰੇ ਦੇ ਘੁੱਗੂ ਜਿਹੜੇ ਉੱਥੇ ਵਜਾਏ ਨੇ। ਉਹਨਾਂ ਨੇ ਕਿਹਾ ਵੀ ਇਸ ਰਿਸ਼ਵਤਖੋਰੀ ਨੂੰ, ਇਸ ਭ੍ਰਿਸ਼ਟਾਚਾਰ ਨੂੰ ਉੱਥੇ ਰੋਕਣ ਦੇ ਲਈ ਜਿਹੜਾ ਆ ਉਹ ਵੱਡੇ ਕਦਮ ਜਿਹੜੇ ਉਹ ਚੁੱਕਣ ਦੀ ਜ਼ਰੂਰਤ ਹੈਗੀ ਆ। ਉਧਰ ਸਰਕਾਰ ਦੇ ਦੁਆਰਾ ਜਿਹੜੀਆਂ ਐਂਟੀ ਕਰਪਸ਼ਨ ਬਾਡੀਜ਼ ਦੇ ਅਗੇਂਸਟ ਜੋ ਐਕਸ਼ਨ ਕਹਿੰਦੇ ਲਏ ਗਏ ਆ, ਉਸ ਦੇ ਨਾਲ ਕਈ ਸਾਬਕਾ ਅਧਿਕਾਰੀ, ਇੱਥੋਂ ਤੱਕ ਕਿ ਯੂਕਰੇਨ ਦੇ ਯੂਰਪ ਵਿੱਚ ਸਾਥੀ ਜਿਹੜੇ ਮੁਲਕ ਆ, ਉਹਨਾਂ ਨੇ ਵੀ ਚਿੰਤਾ ਜਿਹੜੀ ਉਹ ਪ੍ਰਗਟਾਈ ਹੈਗੀ ਆ। ਕੰਟਰੀ ਦੇ ਜਿਹੜੇ ਡੀਟਰੈਕਟਰਸ ਆ, ਉਹ ਉਸ ਇਸ਼ੂ ਦੇ ਉੱਤੇ ਪਹਿਲੋਂ ਵੀ ਕਾਫੀ ਜ਼ਿਆਦਾ ਬੋਲਦੇ ਰਹੇ ਆ। ਕਹਿੰਦੇ ਵੀ ਅੱਜ ਸੈਂਟਰਲ ਕੀਵ ਦੇ ਸਕੁਏਅਰ ਦੇ ਵਿੱਚ 2000 ਤੋਂ ਵੱਧ ਲੋਕਾਂ ਨੇ ਜਿਹੜਾ ਆ ਉਹ ਪ੍ਰੋਟੈਸਟ ਕੀਤੇ, ਜਿੱਥੇ ਸ਼ੇਮ ਦੇ ਜਿਹੜੇ ਆ ਉਹ ਨਾਅਰੇ ਲਾਏ ਗਏ ਹੈਗੇ ਆ। ਇਸ ਟਰਨਿੰਗ ਦੇ ਉੱਤੇ ਜਿਹੜੀ ਰਸ਼ੀਆ ਵਾਲਿਆਂ ਨੇ ਖੂਬ ਜਿਹੜਾ ਆ ਉਹ ਚਰਚਾ ਨੂੰ ਜਿਹੜਾ ਉਹ ਅੱਗੇ ਨੂੰ ਵਧਾਇਆ। ਉਹ ਕਹਿੰਦੇ ਵੀ ਤੁਸੀਂ ਦੇਖ ਲਓ, ਸਾਨੂੰ ਤੁਸੀਂ ਕਹਿੰਦੇ ਸੀਗੇ ਵੀ ਤੁਹਾਡੇ ਆਪਣੇ ਜਿਹੜੇ ਮੁਲਕ ਵਾਲੇ ਆ ਅੰਦਰ ਖਾਤੇ ਕੀ ਕੁਛ ਕਰ ਰਹੇ ਆ। ਜਿਹੜੇ ਸਰਕਾਰ ਵੱਲੋਂ ਉਹ ਕਹਿਣ ਦੀ ਕੋਸ਼ਿਸ਼ ਇਹ ਕਰ ਰਹੇ ਆ ਵੀ ਨਹੀਂ ਜੀ, ਇਹ ਤਾਂ ਰਸ਼ੀਆ ਵਾਲਿਆਂ ਦੇ ਦੁਆਰਾ ਇਸ ਨੂੰ ਜਿਹੜਾ ਜ਼ਿਆਦਾ ਪ੍ਰਮੋਟ ਕੀਤਾ ਜਿਹੜਾ ਉਹ ਜਾ ਰਿਹਾ ਆ। ਦੋ ਜਿਹੜੀਆਂ ਕਹਿੰਦੇ ਇੰਸਟੀਟਿਊਸ਼ਨ ਸੀਗੀਆਂ ਯੂਕਰੇਨ ਦੇ ਵਿੱਚ, ਜਿਹੜੀਆਂ ਸਰਕਾਰ ਦੇ ਕੰਟਰੋਲ ਤੋਂ ਬਾਹਰ ਜਾਂ ਕਹਿ ਲਓ ਵੀ ਇੰਡੀਪੈਂਡੈਂਟ ਜਿਹੜੀਆਂ ਉਹ ਚੱਲਦੀਆਂ ਸੀਗੀਆਂ, ਐਂਟੀ ਕਰਪਸ਼ਨ ਬਾਡੀਜ਼ ਆ, ਇਹ ਕ੍ਰੀਏਟ ਕੀਤੀਆਂ ਗਈਆਂ ਸੀ ਯੂਕਰੇਨ ਦੇ 2014 ਦੇ ਮੈਦਾਨ ਰੈਵੋਲੂਸ਼ਨ ਤੋਂ ਬਾਅਦ ਦੇ ਵਿੱਚ, ਜਦੋਂ ਹਜ਼ਾਰਾਂ ਹੀ ਲੱਖਾਂ ਜਿਹੜੇ ਯੂਕਰੇਨੀਅਨਸ ਆ ਉਹ ਸੜਕਾਂ ਦੇ ਉੱਤੇ ਆ ਗਏ ਸੀਗੇ। ਉਸ ਟਾਈਮ ਦੇ ਉੱਤੇ ਰਸ਼ੀਆ ਦਾ ਜਿਹੜਾ, ਸੌਰੀ, ਯੂਕਰੇਨ ਦਾ ਜਿਹੜਾ ਪ੍ਰੈਜ਼ੀਡੈਂਟ ਸੀਗਾ ਵਿਕਟਰ ਯਾਨੂਕੋਵਿਚ, ਸੋ ਜ਼ੈਲੈਂਸਕੀ ਕਹਿੰਦੇ ਵੀ ਅੱਜ ਉਸ ਕੰਟਰੀ ਦੇ ਲਾ ਐਨਫੋਰਸਮੈਂਟ, ਐਂਟੀ ਕਰਪਸ਼ਨ ਬਾਡੀਜ਼, ਜਿਨ੍ਹਾਂ ਦੇ ਵਿੱਚ NABU ਤੇ SAPO ਜਿਹੜੀਆਂ ਸੰਸਥਾਵਾਂ ਆ, ਉਹਨਾਂ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਆ। ਜ਼ੈਲੈਂਸਕੀ ਨੇ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਉਹ ਲਿਖਿਆ ਵੀ ਅਸੀਂ ਸੁਸਾਇਟੀ, ਜੋ ਸਮਾਜ ਕਹਿ ਰਿਹਾ ਆ, ਅਸੀਂ ਉਸ ਨੂੰ ਸੁਣਨਾ ਜਿਹੜਾ ਉਹ ਚਾਹ ਰਹੇ ਹੈਗੇ ਆ। ਸੋ ਮੀਟਿੰਗ ਤੋਂ ਬਾਅਦ ਦੇ ਵਿੱਚ ਸਾਂਝੀ ਇੱਕ ਜੁਆਇੰਟ ਸਟੇਟਮੈਂਟ ਜਾਰੀ ਜਿਹੜੀ ਉਹ ਕੀਤੀ ਗਈ ਆ। ਕਹਿੰਦੇ ਵੀ ਲੈਜਿਸਲੇਟਿਵ ਚੇਂਜਸ ਆ, ਉਹਨਾਂ ਨੂੰ ਅਸੀਂ ਮੰਨ ਲਿਆ ਆ, ਜਿਸ ਦੇ ਨਾਲ ਜਿਹੜੀ ਸੁਤੰਤਰਤਾ ਦੇ ਨਾਲ ਇਹ ਜਿਹੜੇ ਦੋਨੋਂ ਸੰਸਥਾਵਾਂ NABU ਤੇ SAPO ਆ, ਉਹਨਾਂ ਦੀ ਕਹਿੰਦੇ ਸੁਤੰਤਰ ਤੌਰ ਦੇ ਉੱਤੇ ਕੰਮ ਕਰਨ ਦਾ ਜਿਹੜੇ ਉਸ ਦੇ ਉੱਤੇ ਕਾਫੀ ਜ਼ਿਆਦਾ ਕੰਮ ਲਿਮਿਟ ਜਿਹੜਾ ਉਹ ਹੋ ਚੁੱਕਾ ਆ। ਸੋ ਇਸ ਤੋਂ ਬਾਅਦ ਦੇ ਵਿੱਚ ਹੀ ਜਿਹੜੇ ਪ੍ਰੋਟੈਸਟ ਆ ਹੁਣ ਸਾਹਮਣੇ ਜਿਹੜੇ ਆ ਉਹ ਆਏ ਆ। ਸੋ ਰਸ਼ੀਆ ਨੇ ਉਸ ਨੈਰੇਟਿਵ ਨੂੰ ਕਾਫੀ ਜ਼ਿਆਦਾ ਐਂਪਲੀਫਾਈ ਕੀਤਾ ਵੀ ਕਰਪਸ਼ਨ ਜਿਹੜੀ ਯੂਕਰੇਨ ਦੇ ਵਿੱਚ ਇਸ ਟਾਈਮ ਫਿਰ ਸਿਰ ਜਿਹੜੀ ਉਹ ਚੜ੍ਹ ਕੇ ਬੋਲ ਰਹੀ ਆ। ਉਹਨਾਂ ਨੇ ਕਿਹਾ ਵੀ ਜਿਹੜੀ ਮਨੀ ਅਮਰੀਕਨ ਟੈਕਸ ਪੇਅਰ ਦੀ, ਯੂਰਪੀਅਨ ਟੈਕਸ ਪੇਅਰ ਦੀ ਇੱਥੇ ਜਿਹੜੀ ਲਿਆਂਦੀ ਜਾ ਰਹੀ ਆ, ਉਹਦੇ ਨਾਲ ਦੇਖੋ ਵੀ ਕਿਸ ਤਰੀਕੇ ਦਾ ਖਿਲਵਾੜ ਜਿਹੜਾ ਆ ਯੂਕਰੇਨੀਅਨਸ ਦੇ ਦੁਆਰਾ ਕੀਤਾ ਜਿਹੜਾ ਉਹ ਜਾ ਰਿਹਾ ਆ। ਯੂਕਰੇਨੀਅਨ ਸੁਸਾਇਟੀ ਤੇ ਸਰਕਾਰ, ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਵੀ ਕਰਪਸ਼ਨ ਦੇ, ਭ੍ਰਿਸ਼ਟਾਚਾਰ ਦੇ ਦੋਸ਼ਾਂ ਤੋਂ ਕਦੀ ਵੀ ਮੁਕਤ ਜਿਹੜੀ ਉਹ ਨਹੀਂ ਹੋਈ। ਉਸ ਦੇ ਉੱਤੇ ਹਮੇਸ਼ਾ ਹੀ ਅਜਿਹੇ ਦੋਸ਼ ਜਿਹੜੇ ਆ ਪਹਿਲਾਂ ਵੀ ਜਿਹੜੇ ਉਹ ਲੱਗਦੇ ਰਹੇ ਆ। ਸੋ ਹੁਣ ਇਸ ਨਾਜ਼ੁਕ ਮੋੜ ਦੇ ਉੱਤੇ, ਜਿੱਥੇ 3 ਸਾਲ ਹੋ ਗਏ ਆ ਉਹਨਾਂ ਨੂੰ ਰਸ਼ੀਆ ਦੇ ਨਾਲ ਲੜਦਿਆਂ, ਹਜ਼ਾਰਾਂ ਹੀ ਲੱਖਾਂ ਲੋਕ ਮਰਵਾ ਚੁੱਕੇ ਨੇ, ਤੇ ਹੁਣ ਕਰਪਸ਼ਨ ਦਾ ਜਿਹੜਾ ਰੌਲਾ ਇੱਕ ਵਾਰੀ ਫੇਰ ਆ, ਧਾਂਦਲੀਆਂ ਦਾ ਜਿਹੜਾ ਰੌਲਾ ਆ, ਉਹ ਫੇਰ ਇੱਕ ਵਾਰੀ ਫੇਰ ਸਿਰ ਜਿਹੜਾ ਉਹ ਚੁੱਕ ਰਿਹਾ ਆ।